ਖਿੰਡਾ ਦੇ ਉਦਮ ਨਗਰ ਦੇ ਵਿੱਚ ਤੇ ਰਾਤ ਆਤਿਸ਼ਵਾਦੀ ਕਾਰਨ ਫਰਨੀਚਰ ਦੀ ਫੈਕਟਰੀ ਨੂੰ ਪਿਆਨਕ ਅੱਗ ਲੱਗ ਗਈ ਰਿਹਾ ਸੀ ਇਲਾਕੇ ਦੇ ਵਿੱਚ ਬਣੀ ਸੀ ਫਰਨੀਚਰ ਦੀ ਇਹ ਫੈਕਟਰੀ ਅੱਗ ਲੱਗਣ ਦੀਆਂ ਲਾਟਾਂ ਦੂਰ ਤੋਂ ਹੀ ਦਿਖਾਈ ਦੇ ਰਹੀਆਂ ਸਨ ਘਟਨਾ ਦਾ ਪਤਾ ਚੱਲਦੇ ਹੀ ਫਾਇਰ ਗੱਡੀਆਂ ਗੱਡੀਆਂ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਫੈਕਟਰੀ ਦੇ ਆਲੇ ਦੁਆਲੇ ਦੇ ਘਰਾਂ ਨੂੰ ਖਾਲੀ ਕਰਵਾਇਆ ਗਿਆ ਤੇ ਕਈ ਘੰਟਿਆਂ ਦੀ ਕੋਸ਼ਿਸ਼ ਤੋਂ ਬਾਅਦ ਫਾਇਰ ਗੱਡੀਆਂ ਗੱਡੀਆਂ ਨੇ ਅੱਗ ਦੇ ਉੱਤੇ ਕਾਬੂ ਪਾ ਲਿਆ ਮੇਰਾ ਨਾਮ ਮਦਲਾਲ ਸ਼ਰਮਾ ਜੀ ਕਿਹੜਾ ਰਿਹਾ ਇਹ ਇਹ ਉਦਮ ਸਿੰਘ ਨਗਰ ਗਲੀ ਨੰਬਰ 17 ਸਾਡੀ ਫਰਨੀਚਰ ਦੀ ਵਰਕਸ਼ਾਪ ਹੈ ਇਹ ਅੱਛਾ ਇੱਥੇ ਬੈਡਨ ਮਾਰੀਆਂ ਬਣਾਉਣੇ ਆ ਅੱਛਾ ਫਿਰ ਸੋਫੇ ਵਗੈਰਾ ਤੇ ਚਾਨਕ ਪੁੱਤ ਨਹੀਂ ਆ ਅਸੀਂ ਤਾਂ ਘਰੇ ਗਏ ਆ ਜੀ ਸਾਰੇ ਬੰਦੇ ਸੁੱਟੀ ਕੀਤੀ ਆ ਦਿਵਾਲੀ ਮਨਾਈ ਆ ਅੱਜ ਤੇ ਚਾਨਕ ਕੋ ਘਰੋਂ ਗਿਆ ਨੂੰ ਫੋਨ ਆਇਆ ਵੀ ਅੱਗ ਲੱਗ ਗਈ ਰੱਬ ਜਾਣੇ ਜੀ ਹੁਣ ਕੀ ਹੋਇਆ ਕੱਲ ਨੂੰ ਪਤਾ ਲੱਗੂ ਆ ਜੀ ਲੇਬਰ ਵੀ ਰਹਿੰਦੀ ਇੱਥੇ ਲੇਬਰ ਰਹਿੰਦੇ ਆ ਵਿੱਚ 6 ਬੰਦੇ ਤਾਂ ਇੱਕ ਰਹਿੰਦੇ ਆ ਜੀ ਇੱਕ ਪਰਿਵਾਰ ਰਹਿੰਦਾ ਵਾਜਾ ਨੇ ਆਲੇ ਸਹੀ ਸਾਰੇ ਸਾਰੇ ਲੇਬਰ ਵਾਲੇ ਸਹੀ ਸਾਹ ਕੱਲੀ ਸਹੀ ਹੈ ਕਿੰਨਾ ਕੁ ਨੁਕਸਾਨ ਮੰਨੋ ਕਿਹਨਾਂ ਦਾ ਨੁਕਸਾਨ ਨੁਕਸਾਨ ਦਾ ਨਹੀਂ ਕੋਈ ਹਿਸਾਬ ਲੱਗ ਸਕਦਾ ਮੈਂ ਤਾਂ ਮੈਂ 2 ਦਿਨ ਨਹੀਂ ਹੋਏ ਗੱਡੀਆਂ ਨਹੀਂ ਮਾਲ ਮਾਲਾ ਲਗਾ ਕੇ ਰੱਖਿਆ ਨੂੰ ਦੁਆਲੀ ਕਰਕੇ ਕਿੰਨਾ ਕੁ ਮਾਲ ਮੰਗਾਇਆ ਸੀ ਮਾਲ ਬਹੁਤ ਮੰਗਾਇਆ ਸੀ ਇਤਨ ਚਾਰ ਟਰੱਕ ਤਾਂ ਮੈਂ ਮਾਲ ਸਾਕ ਮਨ ਲੱਕੜ ਦੇ ਮੰਗਾਇਆ ਰੱਖਿਆ ਜੀ ਹੁਣ ਅੱਗ ਤੇ ਕੰਟਰੋਲ ਹੋ ਗਿਆ ਹਾਂਜੀ ਕੰਟਰੋਲ ਹੋ ਗਿਆ ਜੀ ਹਾਂਜੀ ਫਿਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸਾਗਰ ਕਮਾਲ ਜੀ ਹਾਂ ਕਿਹੜਾ ਏਰੀਆ ਹੈ ਸ਼ਹੀਦ ਉਦਮ ਸਿੰਘ ਨਗਰ ਗਲੀ ਨੰਬਰ 17 ਕੀ ਗੱਲ ਹੋਈ ਹੈ ਸਮਾਨ ਤੁਹਾਡਾ ਬਾਹਰ ਕੱਢਿਆ ਪਿਆ ਗੱਲ ਇਹ ਨਾਲ ਫਰਨੀਚਰ ਫੈਕਟਰੀ ਹੈ ਆਪਣੇ ਰਿਆਈ ਸ਼ੇਰੇ ਦੇ ਵਿੱਚ ਤਾਂ ਇਹਦੇ ਕਰਕੇ ਇੱਥੇ ਅੱਗ ਲੱਗ ਗਈ ਸਾਰਾ ਸਾਡਾ ਮਕਾਨ ਦਾ ਸਾਰਾ ਨੁਕਸਾਨ ਹੋ ਗਿਆ ਸਮਾਨ ਬਾਹਰ ਕੱਢੀ ਬੈਠੇ ਆ। ਸੋ ਛੋਟੇ ਛੋਟੇ ਬੱਚੇ ਵੀ ਕੱਲ ਨੂੰ ਕੋਈ ਵੱਡੀ ਵਾਰਦਤ ਹੋ ਸਕਦੀ ਹੈ ਤਾਂ। ਕਿਸ ਤਰ੍ਹਾਂ ਦਾ ਹੋਇਆ ਨੁਕਸਾਨ? ਨੁਕਸਾਨ ਜੀ ਸਾਰੀਆਂ ਕੰਧਾਂ ਪਾਟੀਆਂ, ਛੱਤਾਂ ਪਾਟੀਆਂ ਸਾਡੀਆਂ ਅੱਗ ਦੇ ਨਾਲ। ਬਹੁਤ ਸਮਾਨ ਦਾ ਨੁਕਸਾਨ। ਸਮਾਨ ਦਾ ਨੁਕਸਾਨ ਕੋਈ ਨਹੀਂ ਹੋਇਆ ਜੀ, ਮਕਾਨ ਸਾਰਾ ਕੰਡਮ ਹੋ ਗਿਆ ਸਾਡਾ। ਡਿੱਗਣ ਦੇ ਤਾਰ ਤੇ ਆ ਗਿਆ ਸਾਰਾ ਮਕਾਨ। ਕੀ ਲੱਗਦਾ ਹੈ ਫੈਕਟਰੀ ਜਿਹੜੀ ਰਸ਼ੀਰਗਿਚ ਲੱਗੀ ਹੋਈ ਹੈ ਕਿ ਠੀਕ ਹੈ? ਬਹੁਤ ਗਲਤ ਹੈ ਜੀ। ਅਸੀਂ ਪਹਿਲਾਂ ਵੀ ਇੱਥੇ ਕਿਹਾ ਸੀ ਵੀ ਰਾਇਸ਼ੇਰੀ ਚ ਪਹਿਲੀ ਵਾਰ ਫੈਕਟਰੀ ਹੋਣੀ ਨਹੀਂ ਚਾਹੀਦੀ ਤਾਂ ਇਹ ਕਾਨੂੰਨ ਦੇ ਅਧਾਰ 'ਤੇ ਗਲਤੀ ਹੈ ਇਹਨਾਂ ਨੂੰ ਕਾਨੂੰਨ ਨੂੰ ਸਾਡੀ ਪ੍ਰਸ਼ਾਸਨ ਨੂੰ ਰਿਕੁਐਸਟ ਹੈ ਵੀ ਇਹਨੂੰ ਇੱਥੋਂ ਬੰਦ ਕਰਾਇਆ ਜਾਵੇ ਚੁਕਾਇਆ ਜਾਵੇ ਦੂਜੀ ਵਾਰੀ ਅੱਗ ਦਾ ਚਾਂਸ ਹੋ ਗਿਆ ਇਸ ਫੈਕਟਰੀ 'ਚ ਫਿਰ ਕੀ ਮੰਗ ਕਰੀਏ ਸਾਡੀ ਮੰਗ ਸਾਡੀ ਮੰਗ ਇਹ ਹੈ ਜਿਹੜਾ ਸਾਡਾ ਨੁਕਸਾਨ ਹੋਇਆ ਸਾਡ ਨੂੰ ਸਾਡਾ ਨੁਕਸਾਨ ਦਾ ਜਿੰਨਾ ਵੀ ਭਰਾਈ ਹੈਗੀ ਹੈ ਪੈਸਾ ਉਹਨਾਂ ਦਿੱਤਾ ਜਾਵੇ ਇਹ ਦੇਖਿਆ ਜਾਵੇ ਤੇ ਦੂਸਰੀ ਵਾਰੀ ਅੱਗ ਲੱਗੇ ਇੱਕ ਵਾਰੀ ਪਹਿਲਾਂ ਵੀ ਲੱਗੀ ਹਾਂਜੀ ਦੂਸਰੀ ਵਾਰੀ ਅੱਗ ਲੱਗੀ ਹੈ ਜੀ ਪਹਿਲਾਂ ਵੀ ਬਹੁਤ ਅਗਲ ਲੱਗੀ ਸੀ ਉਦੋਂ ਵੀ ਫਾਇਰ ਬ੍ਰਿਗੇਡ ਨਾਲ ਭਜਾਈਆਂ ਅੱਜ ਹੁਣ ਵੀ ਫਾਇਰ ਬ੍ਰਿਗੇਡ ਨਾਲ ਆਇਆ ਸਾਰਾ ਮਕਾਨ ਸਾਡਾ ਚ ਗਿਆ ਜੀ ਅੰਦਰ ਇਹਨਾਂ ਸਿਲੰਡਰ 'ਤੇ ਸੀ ਨਾ ਜਾਣੇ ਕੋਈ ਸਿਲੰਡਰ ਫਟ ਜਾਂਦਾ ਇੱਥੇ ਤਾਂ ਹੋਰ ਵੀ ਬਹੁਤ ਮਕਾਨਾਂ ਨੂੰ ਨੁਕਸਾਨ ਹੋਣਾ ਸੀ ਪਬਲਿਕ ਦਾ ਨੁਕਸਾਨ ਹੋਣਾ ਅਸਾਂ ਕੌਣ ਜ਼ਿੰਮੇਵਾਰ ਐ ਇਸ ਚੀਜ਼ ਦਾ ਤਾਂ ਸਾਡੀ ਇਹੀ ਮੰਗ ਹੈ ਜੀ ਇਹ ਫੈਕਟਰੀ ਤੇ ਬੰਦ ਕਰਾਈ ਜਾਵੇ ਰੈਸੀਏਰੀ ਚੋਂ ਜੋ ਸਾਡਾ ਨੁਕਸਾਨ ਹੋਇਆ ਸਾਡੇ ਮੇਰਾ ਨਾਮ ਹੈ ਜੀ ਹਰਪ੍ਰੀਤ ਸਿੰਘ ਸਬ ਫਾਇਰ ਅਫਸਰ ਤੇ ਸਾਨੂੰ ਜਿਵੇਂ ਹੀ ਸੂਚਨਾ ਮਿਲੀ ਕਿ ਉਦਮ ਸਿੰਘ ਨਗਰ ਦੇ ਵਿੱਚ ਗਲੀ ਨੰਬਰ 17 ਦੇ ਵਿੱਚ ਇੱਕ ਪਲਾਈ ਫੈਕਟਰੀ ਜਿੱਥੇ ਕਿ ਬੈੱਡ ਵਗੈਰਾ ਵੀ ਬੰਦੇ ਨੇ ਉੱਥੇ ਅੱਗ ਲੱਗੀ ਹੈ ਤੇ ਨਾਲ ਦੀ ਨਾਲ ਉਸੇ ਟਾਈਮ ਅਸੀਂ ਆਊਟ ਆਊਟ ਆਫ ਸਟੇਸ਼ਨ ਵੀ ਫਾਇਰ ਟੈਂਡਰ ਲਗਾ ਰੱਖਿਆ ਸੀ ਇੱਕ ਉਹਨਾਂ ਨੂੰ ਰਵਾਨਾ ਕੀਤਾ ਨਾਲ ਦੀ ਨਾਲ ਅਸੀਂ ਜਿਹੜਾ ਨਵਾਂ ਸਾਨੂੰ ਗਵਰਨਮੈਂਟ ਵੱਲੋਂ ਬਾਊਜ਼ਰ ਮਿਲਿਆ ਹੈ ਜਿੰਦਾ ਕੀ 14 14000 ਲੀਟਰ ਕੈਪੈਸਿਟੀ ਹੈ ਉਹ ਵੀ ਨਾਲ ਦੀ ਨਾਲ ਭੇਜਤਾ ਇੱਕ ਆਪਦੀ ਫਾਇਰ ਟੈਂਡਰ ਹੋਰ ਅਤੇ ਉਸ ਤੇ ਨਾਲ ਹੀ ਮੈਂ ਕਯੂਆਰ ਵੀ ਤੇ ਵੀ ਇੱਥੇ ਮੌਜੂਦ ਆ ਜੀ ਹੁਣ ਇਸ ਟਾਈਮ ਸਿਚੁਏਸ਼ਨ ਹੈ ਅੰਡਰ ਆਫ ਕੰਟਰੋਲ ਹੈ ਜੀ ਕਿੰਨੇ ਗੱਡੀਆਂ ਫਾਇਰ ਟੈਂਡਰ ਦੇ ਉੱਤੇ ਚੱਲੇ ਆਪਣੇ ਕੋਲੇ ਜੀ ਇਸ ਟਾਈਮ 10 ਫਾਇਰ ਟੈਂਡਰ ਨੇ ਜੀ ਇੱਥੇ ਕਿੰਨੇ ਭੇਜੇ ਗਏ ਇੱਥੇ ਜੀ ਇੱਥੇ ਅਸੀਂ ਟੋਟਲ 5 ਭੇਜਿਆ ਹੈ ਜੀ ਉਹ ਪਤਾ ਲੱਗਿਆ ਵੀ ਇਹ ਅੱਗ ਕਾਸ ਨਾਲ ਲੱਗਿਆ ਜੀ ਇਹ ਹਲੇ ਤਾਂ ਪਤਾ ਨਹੀਂ ਚੱਲਿਆ ਜੀ ਥੋੜਾ ਬੁਝਾ ਲੀਏ ਉਸ ਤੋਂ ਬਾਅਦ ਅਸੀਂ ਜਾਂਚ ਪੜਤਾਲ ਕਰਕੇ ਆਪ ਜੀ ਨੂੰ ਜ਼ਰੂਰ ਦੱਸਾਂਗੇ ਜੀ ਹੁਣ ਅਗਰ ਕੰਟਰੋਲ ਚ ਹੈ ਹਾਂ ਜੀ ਕੰਟਰੋਲ ਚ ਹੈ ਜੀ ਔਰ ਗੱਡੀਆਂ ਵਰਕ ਵੀ ਕਰ ਰਹੀਆਂ ਜੀ ਜੇ ਥੋੜੀ ਮੋਟੀ ਰਹਿ ਗਈ ਤਾਂ ਉਹਨਾਂ ਦੇ ਤੇ ਵੀ ਅਸੀਂ ਪਾਣੀ ਪੁਣੀ ਪਾ ਕੇ ਇਹਨਾਂ ਤੋਂ ਨੁਕਸਾਨ ਪਹੁੰਚਾਏ ਬਗੈਰ ਆਪ ਦਾ ਕੰਟਰੋਲ ਕਰ ਰਹੇ ਹਾਂ ਜੀ ਸਹੀ ਜੀ ਓਕੇ ਹਾਈ ਸਰ ਜੀ ਨਾ ਮਤੋਂ ਦੱਕੀ ਲੈਣ ਦੇਣਾ ਜਸਤਨ ਸਿੰਘ ਹਰਜੀਵਨ ਸਿੰਘ ਐਸਚੋਕ ਨਾਲ ਕਲੋਨੀ ਇਹ ਉਦੋਂਸਾ ਨਗਰ ਦੀ 17 ਨੰਬਰ ਗਲੀ ਹੈ ਜੀ ਸਾਨੂੰ ਤਲਾਹ ਮਿਲੀ ਵੀ ਇੱਥੇ ਕੋਈ ਫੈਕਟਰੀ ਹੈਗੀ ਫਰਨੀਚਰ ਦੀ ਉਥੇ ਅੱਗ ਲੱਗ ਗਈ ਸੀ ਫੌਰਨ ਇਥੇ ਪਹੁੰਚੇ ਹਾਂਗੇ ਤੇ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ ਫਾਇਰ ਬ੍ਰਿਗੇਡ ਵੀ ਆ ਗਈ ਹੈ ਔਰ ਜਿਹੜੇ ਆਸ-ਪਾਸ ਦੇ ਲੋਕ ਆ ਜਿਹੜੇ ਉਹ ਬੜੀ ਹੌਸ ਨਾਲ ਮਦਦ ਕਰ ਰਹੇ ਹੈਗੇ ਤੇ ਤਕਰੀਬਨ ਦੇ ਤਕਰੀਬਨ ਜਿਹੜੇ ਅੱਗ ਤੇ ਕਾਬੂ ਪਾ ਲਿਆ ਗਿਆ ਫਾਇਰ ਪਰਮਿਟ ਵੀ ਆ ਗਿਆ ਹਾਂਜੀ ਮਤਲਬ ਹਰ ਇੱਕ ਤਰ੍ਹਾਂ ਦੀਆਂ ਸਸਤਾਵਾਂ ਜਿਹੜੀਆਂ ਕਾਫੀ ਪਹੁੰਚੀਆਂ ਹੋਈਆਂ ਗਿਆ ਉਹਨਾਂ ਤੇ ਕਿੰਨਾ ਕਿ ਨੁਕਸਾਨ ਲੱਗਦਾ ਨੁਕਸਾਨ ਬਾਰੇ ਹਜੇ ਕੋਈ ਜਾਣਿਆ ਨਹੀਂ ਕਿ ਉਹ ਨੁਕਸਾਨ ਉਹ ਮਾਲਕ ਆਏ ਹੋਏ ਐ ਉਹਨਾਂ ਨਾਲ ਗੱਲਬਾਤ ਕਰਕੇ ਜੋ ਦੱਸਣਗੇ ਨੁਕਸਾਨ ਦਾ ਤਾਂ ਆਈਡੀਆ ਬਾਅਦ ਚ ਪਤਾ ਲੱਗੂਗਾ ਪਰ ਇੱਕ ਵਾਰੀ ਅੱਗ ਤੇ ਕਾਬੂ ਪਾ ਲਿਆ ਗਿਆ ਕੀ ਲੱਗਦਾ ਹੈ ਵੀ ਅੱਗ ਕਿਸ ਤਰ੍ਹਾਂ ਲੱਗੀ ਅੱਗ ਦੇਖੋ ਜੀ ਇਹ ਸਾਰਾ ਉੱਪਰੋਂ ਤਾਂ ਘਬਰ ਹੈਗਾ ਸ਼ਾਰਟ ਸਰਕਟ ਹੋ ਸਕਦਾ ਹੈਗਾ ਕੋਈ ਇਸ ਤਰ੍ਹਾਂ ਜਿਵੇਂ ਦੀਵਾਲੀ ਦਾ ਤਿਉਹਾਰ ਹੈਗਾ ਮਤਲਬ ਕੋਈ ਆਸਤਵਾਜੀ ਵਗੈਰਾ ਇਸ ਤਰ੍ਹਾਂ ਦਾ ਨਹੀਂ ਲੱਗਦਾ ਕੋਈ ਬਾਕੀ ਪਤਾ ਬਾਅਦ ਚ ਲੱਗੂਗਾ ਕੀ ਹੋਇਆ ਹੈਗਾ ਹਾਂਜੀ ਬੰਦੇ ਰਹਿੰਦੇ ਆ ਪਰ ਉਹਨਾਂ ਨੂੰ ਨਹੀਂ ਪਤਾ ਲੱਗਿਆ ਜੀ ਬਾਅਦ ਚ ਮਤਲਬ ਉਹਨਾਂ ਨੂੰ ਜਦੋਂ ਪਤਾ ਲੱਗਿਆ ਧੂਆ ਨਿਕਲਿਆਗਾ ਫਿਰ ਪਤਾ ਲੱਗਿਆ ਵੀ ਆਹ ਕੀ ਹੋ ਗਿਆ ਹੈਗਾ ਨਹੀਂ ਜਾਣੀ ਨੇ ਕਿਸ ਤਰ੍ਹਾਂ